ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਐਰ ਸਿਰ 'ਚ ਪੈਂਦੀ ਗੱਬਣ ਵੈੜ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਢਿੱਲੋਂ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਸਤਾਸੀ ਦੋ ਸੌ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਚੁਰੰਜਾ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਆ, ਇਹ ਐਰ ਸਿਰ 'ਚ ਪੈਂਦੀ ਆ ਹਨਾ?
ਐ ਸ਼ਹਿਰ ਚ ਪੈਂਦੀ ਹਾਂ।
ਕਿਹੜਾ ਸੂਆ ਸੂੰਦੀ ਆ?
ਸੂਆ ਇਹ ਉਹਦਾ ਦੂਜਾ ਦੂਜੇ ਕਰੇ ਵਾਲਾ ਆਪਣਾ ਤੀਜਾ ਮੰਨ ਲੈ।
ਜਾਇਜ਼ ਗੱਲ ਆ। ਕੈ ਦਿਨ ਲੈ ਦੂਗੀ ਸੂਣ ਦੇ ਵਾਲੇ?
ਸੂਣ ਦਾ ਹਜੇ ਹਫਤਾ ਖੁੱਲ੍ਹਾ ਲੈ ਜੂ।
ਇੱਕ ਹਫ਼ਤਾ ਸੂਣ 'ਚ ਬਾਕੀ। ਪਿਛਲੀ ਵਾਰ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਸਤਾਰਾਂ ਲੀਟਰ ਮਾਤਾ ਕਹਿੰਦੀ ਚੋਇਆ, ਆਪਾਂ ਜਿਹੜੀ ਮਾਤਾ ਤੋਂ ਲਿਆਂਦੀ ਹੈ, ਘਰੋਂ ਹੀ ਲਿਆਂਦੀ ਹੈ।
ਠੀਕ ਹੈ। ਐਤਕੀ ਮੰਨ ਕੇ ਚੱਲੇ ਵੀ ਸਤਾਰਾਂ ਅਠਾਰਾਂ ਮੰਨ ਕੇ ਲੈ।
ਸਤਾਰਾਂ ਹੀ ਮੰਨ ਲਾ ਵੀ ਗਰਮੀ ਹੈ, ਸਤਾਰਾਂ ਦਾ ਦਊ।
ਜਾਇਜ਼। ਤੇ ਮੁੱਲ ਫਿਰ ਇਹਦਾ ਕੀ ਰੱਖਿਆ?
ਮੁੱਲ ਇਹ ਆਪਾਂ ਸੱਠ ਕਰਾ ਲਾ, ਬਾਹਠ ਕਰਾ ਲਾ ਯਾਰ, ਤਰਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਤਰਵੰਜਾ ਹਜ਼ਾਰ ਦੀ।
ਤਰਵੰਜਾ ਦੇ ਦਿਆਂਗੇ।
ਛੋਟ ਛੱਪਾ ਜਾਂ ਮਾਨਤਾ ਨਾਲ ਇਹ ਘਰੇ ਦਾ ਕਰ ਦਾਂਗੇ।
ਕਰਾਂਗੇ ਕਰਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਇਦਾਂ ਦੇ ਕੱਦ ਕਾਠ ਵਹਿੜ ਦਾ ਬਹੁਤ ਆ, ਬੇਲ ਲੰਬੀ ਆ ਤੇ ਭਲੀ ਵੀ ਵੀ ਚੰਗੀ ਆ। ਸੂਆ ਤੀਜਾ ਮੰਨ ਲਿਓ, ਮੁੱਲ ਸੱਠ ਕਰਾ ਲਓ, ਪੈਂਹਠ ਕਰਾ ਲਓ, ਅੱਸੀ ਕਰ ਲਓ, ਉਹ ਫਾਇਦਾ ਕੋਈ ਨਹੀਂ ਗੱਲਾਂ ਦਾ। ਵੇਚਣ ਜਿਹੜੀ ਗੱਲ ਤਰਵੰਜਾ ਹਜ਼ਾਰ। ਹੁਣ ਤਾਂ ਮੰਨ ਕੇ ਚੱਲੋ ਟ੍ਰੈਂਡ ਹੀ ਇਹ ਚੱਲ ਪਿਆ, ਜੈਨੂਅਨ ਰੇਟ ਹੁੰਦਾ ਤਾਂ ਪਸ਼ੂ ਵਿਕਦਾ, ਨਹੀਂ ਪਸ਼ੂ ਨਹੀਂ ਵਿਕਦਾ, ਘਰੇ ਖੜਾ ਰਹਿ ਜਾਂਦਾ। ਤੇ ਤਰਵੰਜਾ ਹਜ਼ਾਰ ਦੇ ਵਿੱਚੋਂ ਵੀ ਘਰ ਆ ਜਾਂਦਾ ਮਾਨਤਾਨ ਕਰ ਦੂ। ਐਰ ਸ਼ਹਿਰ ਦੇ ਅੰਗ 'ਚ ਵੱਛੀ ਪੈਂਦੀ ਆ, ਕ੍ਰਾਸ ਮੰਨ ਲਓ ਇਹਨੂੰ, ਤੇ ਦੁੱਧ ਸਤਾਰਾਂ ਅਠਾਰਾਂ ਕਿੱਲੋ ਦੁੱਧ ਚਵਾ ਦੂਗੀ ਜਮਾ।
ਜਵਾ ਦੇਣਾ ਨੇ ਘਰੇ ਸੇਵਾ ਵਾਲੇ ਜਾਵੜੀ।
ਠੀਕ ਆ, ਠੰਡੀ ਸੀਲ ਵਾਧੂ ਆ ਹਨਾ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ ਹਨਾ।
ਪੂਰੀ ਪੂਰੀ ਪੂਰੀ, ਜਿਵੇਂ ਮਰਜੀ ਮਰਜੀ ਜਿਵੇਂ ਮਰਜ਼ੀ।
ਸੋ ਕੱਦ ਬੈੱਡ ਚੰਗਾ, ਜਿੰਦ ਪ੍ਰਾਣ ਵਾਲੀ ਵਹਿੜ ਆ, ਸੂਣ ਨੂੰ ਰੈਡੀ ਆ। ਸੂਣ ਨੂੰ ਪੰਜ ਚਾਰ ਕੁ ਦਿਨ ਕੱਢੂ, ਜ਼ਿਆਦਾ ਟਾਈਮ ਲੈਂਦੀ ਕੋਈ ਨਹੀਂ। ਦੇਣ ਲੈਣ ਜਿਹੜਾ ਭਾਅ ਇਹਦਾ ਤਰਵੰਜਾ ਹਜ਼ਾਰ ਰੁਪਈਆ, ਮਾਨਤਾਨ ਘਰ ਆਇਆਂ ਦਾ ਹੋ ਜਾਊਗਾ। ਤੇ ਲੇਵਾ ਦੇਖ ਸਕਦੇ ਹੋ ਨੇੜੇ ਤੋਂ,
ਨਾੜਾਂ ਦਿਖਾ ਤੈਨੂੰ,
ਸੋਹਣਾ ਸਾਫ ਸੁਥਰਾ ਹਵਾਨਾ ਹੈਗਾ ਹਨਾ। ਮਿਲਕ ਵੇਨ ਵਗੈਰਾ ਸੋਹਣੇ ਚੰਗੇ ਦਿਖਾਈ।
ਨਾੜਾਂ ਵੇਖ, ਨਾੜਾਂ ਦੇਖ ਤੂੰ।
ਸੋ ਮਿਲਕ ਵੇਨ ਦੇਖੋ, ਬਾਕੀ ਜਰਸੀ ਇੱਕ ਤਰ੍ਹਾਂ ਦੀ ਹਨਾ, ਥਣ ਜਮਾ ਹੱਥੀ ਕੁੱਲੇ ਵਾਲਾ ਜਮਾ।
ਹਾਂ, ਜਰਸੂ ਹੀ ਆ ਜਮਲਾ ਨਾੜ। ਹਾਂ, ਐ ਨਹੀਂ ਵੀ ਕੋਈ ਠੰਡੀ ਸੀਲ ਹੈ।
ਠੀਕ ਹੈ,
ਲੈ,
ਠੀਕ ਹੈ, ਮਿਲਕ ਵੇਨ ਬਹੁਤ ਮੋਟੀ ਆ।
ਬਹੁਤ ਮੋਟੀ।
ਸੋ ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।